ਮਹਿਰਾਜ ਪਿੰਡ ਦੇ ਵਿੱਚ ਰੈਲੀ ਕੀਤੀ ਹੈ, ਉਦੋਂ ਤੋਂ ਹੀ ਆਪਸ ਦੇ ਵਿੱਚ ਮਤਭੇਦ ਉੱਭਰ ਆਏ ਨੇ, ਹਾਈਕਮਾਨ ਤੱਕ ਵੀ ਮਾਮਲਾ ਪਹੁੰਚ ਚੁੱਕਿਆ।
ਉਹਨਾਂ ਨੇ ਆਪਣੇ ਤੌਰ ਦੇ ਉੱਤੇ ਕੀਤਾ, ਪਰ ਪਾਰਟੀਆਂ ਦੇ ਵਿੱਚ ਕੁਝ ਅਨੁਸ਼ਾਸਨ ਹੁੰਦੇ ਨੇ।
ਹੂੰ
ਸਿੱਧੂ ਸਾਹਿਬ ਕਹਿੰਦੇ ਆ ਮੈਂ ਤਾਂ ਪਾਰਟੀ ਹਾਈਕਮਾਨ ਦੀ ਗੱਲ ਸੁਣ ਰਿਹਾ। ਉਹਨਾਂ ਨੇ ਦੋ ਦਰਜਨ ਤੋਂ ਵੱਧ ਜਨਰਲ ਸਕੱਤਰ ਤੇ ਇੰਚਾਰਜ ਬਦਲਤੇ, ਤੁਹਾਡਾ ਤਾਂ ਨਾ ਕਿਤੇ ਆਇਆ ਨਹੀਂ।
ਹੂੰ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਜ਼ਮੀਨ ਤਿਆਰ ਕੀਤੀ ਜਾ ਰਹੀ ਹੈ। ਵੱਖ-ਵੱਖ ਧਿਰਾਂ ਵੱਲੋਂ ਵੱਖੋ ਵੱਖਰੇ ਤਰੀਕੇ ਦੇ ਨਾਲ ਰਣਨੀਤੀਆਂ ਉਲੀਕੀਆਂ ਜਾ ਰਹੀਆਂ ਨੇ ਤੇ ਇੰਡੀਆ ਗੱਠਜੋੜ ਦੇ ਵਿੱਚ ਤਾਂ ਕਾਫੀ ਵਿਰੋਧੀ ਦਲ ਨੇ ਜਿਹੜੇ BJP ਨੂੰ ਟੱਕਰ ਦੇਣ ਦੀ ਤਿਆਰੀ ਦੇ ਵਿੱਚ।
ਕਿ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਬੀਬੀ ਮਮਤਾ ਬੈਨਰਜੀ ਨੇ ਕਹਿਤਾ ਕਿ ਆਪਾਂ ਇਹ ਵੀ ਤੈਅ ਕਰ ਲਓ, ਅੱਜ ਮੱਲਿਕਾਰਜੁਨ ਖੜਗੇ ਸਾਹਿਬ ਨੂੰ ਪ੍ਰਧਾਨ ਮੰਤਰੀ ਦਾ ਉਮੀਦਵਾਰ ਹੀ ਬਣਾ ਲਓ।
ਜੀ।
ਹਾਲਾਂਕਿ ਖੜਗੇ ਸਾਹਿਬ ਨੇ ਨਾਲ ਦੀ ਨਾਲ ਖੜੇ ਹੋ ਕੇ ਜਵਾਬ ਦਿੱਤਾ ਕਿ ਪਹਿਲਾਂ ਜਿੱਤੋ, ਤੁਹਾਡੇ ਕੋਲ ਪੰਜ ਸੌ ਤਰਤਾਲੀਆਂ ਚੋਂ ਪਹਿਲਾਂ ਅੱਧੇ ਐਮਐਲਏ ਚਾਹੀਦੇ ਆ।
ਹੂੰ ਤੇ ਚੰਦਾ ਵੀ ਇਕੱਠਾ ਕੀਤਾ ਜਾ ਰਿਹਾ ਹੈ। ਕਾਂਗਰਸ ਵੱਲੋਂ ਇੱਕ ਸੌ ਅਠੱਤੀ ਰੁਪਏ ਤੋਂ ਸ਼ੁਰੂਆਤ ਕੀਤੀ ਗਈ ਹੈ। ਤੇਰਾਂ ਸੌ ਅੱਸੀ ਵੀ ਕੋਈ ਜਮ੍ਹਾਂ ਕਰਵਾ ਸਕਦਾ ਹੈ, ਤੇਰਾਂ ਹਜ਼ਾਰ ਅੱਠ ਸੌ ਵੀ ਜਮ੍ਹਾਂ ਕਰਵਾ ਸਕਦਾ ਹੈ, ਇੱਕ ਲੱਖ ਅਠੱਤੀ ਹਜ਼ਾਰ ਵੀ ਜਮ੍ਹਾਂ ਕਰਵਾਇਆ ਜਾ ਸਕਦਾ ਹੈ। ਕੁੱਲ ਮਿਲਾ ਕੇ ਹੁਣ ਪਾਰਟੀ ਫੰਡ ਜੁਟਾਉਣ ਦੇ ਵਿੱਚ ਕਾਂਗਰਸ ਜੁਟ ਗਈ ਹੈ।
ਸੋ ਕਾਂਗਰਸ ਆਪਣੇ ਤੌਰ ਤੇ ਚੰਦਾ ਇਕੱਠਾ ਕਰ ਰਹੀ ਹੈ, ਕਰਨਾ ਵੀ ਚਾਹੀਦਾ।
ਜੀ।
ਸੋ ਚੋਣਾਂ ਬਹੁਤ ਮਹਿੰਗੀਆਂ ਹੋ ਚੁੱਕੀਆਂ ਨੇ, ਉਹ ਪੁਰਾਣਾ ਸਮਾਂ ਨਹੀਂ ਰਿਹਾ।
ਹੂੰ ਈਵੀਐਮ ਦਾ ਵਿਰੋਧ ਕੋਈ ਵੀ ਲੀਡਰ ਨਹੀਂ ਕਰਦਾ ਨਜ਼ਰ ਆ ਰਿਹਾ, ਜਦਕਿ ਸਵਾਲ ਅੰਦਰ ਖਾਤੇ ਸਭ ਖੜੇ ਕਰਦੇ।
ਜਦੋਂ ਈਵੀਐਮ ਪੰਜਾਬ ਭਾਰਤ ਦੇ ਵਿੱਚ ਆਈਆਂ ਸੀ ਤਾਂ ਪੈਂਤੀ ਪਤਾ ਨਹੀਂ ਸੈਂਤੀ ਹਜ਼ਾਰ ਈਵੀਐਮ ਗਾਇਬ ਨੇ। ਇਹਦਾ ਜਵਾਬ ਭਾਰਤ ਦਾ ਚੋਣ ਕਮਿਸ਼ਨ ਹੁਣ ਤੱਕ ਕਿਉਂ ਨਹੀਂ ਦਿੰਦਾ ਵੀ ਸਾਡੇ ਕੋਲ ਤਾਂ ਪੂਰੀਆਂ ਨੇ, ਸਾਡੇ ਕੋਲ ਤੁਸੀਂ ਆਪਦੀਆਂ ਚੀਜ਼ਾਂ ਆਪ ਦਿਓ।
ਜੀ ਹੂੰ ਸਤਿ ਸ਼੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ Khabar Tod ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਤੇ ਚਰਚਾ ਕਰਦੇ ਹਾਂ ਤੇ ਮੁੱਦੇ ਉਹ ਹੁੰਦੇ ਨੇ ਜਿਹੜੇ ਇੱਕ ਹਫ਼ਤੇ ਦੇ ਵਿੱਚ ਕਾਫੀ ਹਾਵੀ ਹੋ ਜਾਂਦੇ ਨੇ, ਯਾਨੀ ਕਿ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਆਧਾਰ ਤੇ ਪ੍ਰੋਗਰਾਮ ਹੈ ਕਿ ਇੱਕ ਹਫ਼ਤੇ ਦੇ ਵਿੱਚ ਕੀ ਕੁਝ ਵਾਪਰ ਗਿਆ ਰਾਜਨੀਤੀ ਦੇ ਵਿੱਚ, ਸਮਾਜ ਦੇ ਵਿੱਚ, ਧਰਮ ਦੇ ਵਿੱਚ, ਕੀ ਬਦਲਾਅ ਆਏ, ਕਿੱਥੇ ਕੋਈ ਵੱਡਾ ਫੇਰ ਬਦਲ ਹੋ ਗਿਆ, ਕਿੱਥੇ ਕਿਸੇ ਨੂੰ ਝਟਕਾ ਲੱਗ ਗਿਆ। ਉਹ ਸਾਰੀਆਂ ਖਬਰਾਂ ਇੱਕ ਹਫ਼ਤੇ ਦੀਆਂ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵਿਚਾਰਦੇ ਹਾਂ ਤੇ ਇਸ ਵਿਚਾਰ ਚਰਚਾ ਦਾ ਹਿੱਸਾ ਬਣਦੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਧਰਮਿੰਦਰ ਜੀ।
Dhillon ਸਾਹਿਬ, ਸ਼ਹੀਦੀਆਂ ਦੇ ਦਿਨ ਚੱਲ ਰਹੇ ਨੇ ਚਮਕੌਰ ਸਾਹਿਬ ਵਿਖੇ ਸ਼ਹੀਦੀ ਜੋੜ ਮੇਲ ਸਮਾਪਤ ਹੋ ਗਿਆ ਤੇ ਹੁਣ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਸਭਾ ਜੁੜਨੀ ਸ਼ੁਰੂ ਹੋ ਚੁੱਕੀ ਹੈ।
ਜੀ।
ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤ ਕਈ ਦਿਨਾਂ ਤੋਂ ਹੀ ਦਰਸ਼ਨਾਂ ਵਾਸਤੇ ਜਾ ਰਹੀ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਕਾਫੀ ਭੀੜ ਹੋ ਜਾਂਦੀ ਹੈ, ਰਸਤੇ ਬਲੌਕ ਹੋ ਜਾਂਦੇ ਨੇ। ਇਸ ਕਰਕੇ ਕੁਝ ਸ਼ਰਧਾਲੂ ਅਜਿਹੇ ਹੁੰਦੇ ਨੇ, ਸੰਗਤ ਅਜਿਹੀ ਹੁੰਦੀ ਹੈ ਜਿਹੜੀ ਕਹਿੰਦੀ ਕਿ ਪਹਿਲਾਂ ਪਹਿਲਾਂ ਹੀ ਜਾ ਕੇ ਅਸੀਂ ਦਰਸ਼ਨ ਕਰ ਆਈਏ, ਉਸ ਪਵਿੱਤਰ ਥਾਂ ਨੂੰ ਸਜਦਾ ਕਰ ਆਈਏ। ਤੇ ਬਾਕੀ ਜਿਹੜਾ ਮੁੱਖ ਕਾ ਹੁੰਦਾ ਹੈ, ਉਹ ਜਿੱਦਣ ਨਗਰ ਕੀਰਤਨ ਨਿਕਲਦਾ ਹੈ ਉਸ ਦਿਨ ਕਾਫੀ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਦੇਸ਼ ਤੋਂ ਵਿਦੇਸ਼ ਤੋਂ ਪਹੁੰਚਦੇ ਨੇ ਤੇ ਹੁਣ ਕੁੱਲ ਮਿਲਾ ਕੇ ਵੱਡੀ ਜਿਹੜੀ ਤਾਦਾਦ ਦੇ ਵਿੱਚ ਸੰਗਤ ਸ਼੍ਰੀ ਫਤਿਹਗੜ੍ਹ ਸਾਹਿਬ ਵੱਲ ਜਾ ਰਹੀ ਹੈ।
ਦੇਖੋ, ਇਹ ਗੁਰੂ ਸਾਹਿਬ ਦਾ ਜਦੋਂ ਪਰਿਵਾਰ ਵਿਛੜਿਆ ਸੀ, ਰੋਪੜ ਜ਼ਿਲ੍ਹੇ ਦੇ ਵਿੱਚ ਅਨੰਦਪੁਰ ਸਾਹਿਬ ਤੋਂ ਪਹਿਲਾਂ ਇੱਕ ਗੁਰੂ ਘਰ ਹੈ ਪਰਿਵਾਰ ਵਿਛੋੜਾ,
ਹੂੰ
ਉਸ ਪਰਿਵਾਰ ਵਿਛੋੜਾ ਤੋਂ ਸ਼ੁਰੂ ਹੋ ਜਾਂਦਾ ਹੈ।
ਜੀ।
ਫਿਰ ਚਮਕੌਰ ਸਾਹਿਬ ਜਿਹੜਾ ਕੱਲ ਸਮਾਪਤ ਹੋ ਚੁੱਕਿਆ ਨਗਰ ਕੀਰਤਨ ਤੋਂ ਬਾਅਦ, ਉਸ ਤੋਂ ਬਾਅਦ ਅੱਗੇ ਛੱਬੀ ਤੋਂ ਲੈ ਕੇ ਅਠਾਈ ਤੱਕ ਫਤਿਹਗੜ੍ਹ ਸਾਹਿਬ ਦਾ।
ਹੂੰ ਹੂੰ ਜੀ।
ਮੈਂ ਦੇਖ ਰਿਹਾ ਕਿ ਫਤਿਹਗੜ੍ਹ ਸਾਹਿਬ ਵਾਲੇ ਪਾਸੇ ਨੂੰ ਲੋਕਾਂ ਨੇ, ਪ੍ਰਬੰਧਕਾਂ ਨੇ ਲੰਗਰਾਂ ਦੀਆਂ ਰਸਦਾਂ ਲੈ ਕੇ ਟਰਾਲੀਆਂ ਜਾਣੀਆਂ ਸ਼ੁਰੂ ਹੋ ਗਈਆਂ ਨੇ
ਜੀ।
ਇਹ ਪਹਿਲਾ ਜੋੜ ਮੇਲ ਹੈ ਜਿਹੜਾ ਆਖਰੀ ਮਹੀਨੇ ਦੇ ਵਿੱਚ ਆਉਂਦਾ, ਦਸੰਬਰ ਦੇ ਵਿੱਚ, ਜਦੋਂ ਠੰਡ ਬਹੁਤ ਜ਼ਿਆਦਾ, ਔਰ ਸੌ ਸੌ ਕਿਲੋਮੀਟਰ ਤੱਕ
ਹੂੰ ਜੀ
ਅਸੀਂ ਇਹ ਦੇਖਦੇ ਹਾਂ ਕਿ ਲੰਗਰ ਲੱਗੇ ਹੋਏ ਹੈ।
ਹੂੰ
ਤੁਹਾਡੇ ਨਾਲ ਮੈਂ ਇੱਕ ਪੁਰਾਣੀ ਗੱਲ ਦਾ ਜ਼ਿਕਰ ਕਰਦਾ ਹਾਂ। ਮੇਰੇ ਇੱਕ ਮਿੱਤਰ ਜਿਹੜੇ ਕਿ ਬੀਬੀਸੀ ਵਾਸਤੇ ਕੰਮ ਕਰਦੇ ਸੀ, ਉਹ ਦਿੱਲੀੋਂ ਚੱਲੇ ਅੱਜ ਤੋਂ ਕੋਈ ਵੀਹ ਸਾਲ ਪਹਿਲਾਂ,
ਹੂੰ ਹੂੰ
ਵੀਹ ਤੋਂ ਵੀ ਜ਼ਿਆਦਾ, ਪੱਚੀ ਸਾਲ ਦੇ ਕਰੀਬ। ਉਹ ਉੱਥੇ ਚੱਲਣ ਲੱਗੇ, ਮੈਨੂੰ ਕਹਿੰਦੇ ਵੀ ਭਾਈ ਸਾਹਿਬ ਉੱਥੇ ਜਾਣ ਜੂਨ ਦਾ ਕੀ ਪ੍ਰਬੰਧ ਹੈ? ਮੈਂ ਕਿਹਾ ਪਾਸ ਹੁੰਦੇ ਆ, ਤੁਹਾਡਾ ਆਇਡੈਂਟੀ ਕਾਰਡ ਚੱਲ ਜੇਗਾ ਤੇ ਪਾਸ ਤੁਹਾਡਾ ਪ੍ਰਬੰਧ ਕਰ ਦਿੰਦੇ ਆ।
ਹੂੰ ਹੂੰ
ਮੇਰੇ ਇੱਕ ਮਿੱਤਰ ਐਸਐਸਪੀ ਸੀਗੇ, ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਵੀ ਮੇਰਾ ਇੱਕ ਮਿੱਤਰ ਆ ਰਿਹਾ ਤੇ ਉਹਨੂੰ ਪਾਸ ਚਾਹੀਦੇ ਆ। ਉਹ ਕਹਿੰਦੇ ਪਾਇਲਟ ਗੱਡੀ ਲੈ ਕੇ ਇੱਥੇ ਲੈ ਆਉਂਦੇ ਆ, ਗੱਲ ਹੈ ਕੋਈ?
ਹੂੰ
ਤੇ ਉਹਨੂੰ ਤੇ ਜਿਹੜੇ ਦੋ ਸਿੰਘ ਹੋਰ ਉਹਦੇ ਨਾਲ ਆਏ ਸੀ, ਉਹਨਾਂ ਨੂੰ ਉਹਨਾਂ ਨੇ ਪਾਸ ਪ੍ਰਬੰਧ ਕਰਤੇ। ਉਹ ਚੱਲੇ, ਜਦੋਂ ਅੰਬਾਲੇ ਤੋਂ ਦਾਖਲ ਹੋਏ ਨਾ, ਸ਼ੰਭੂ ਦੇ ਵਿੱਚ ਲੰਗਰ ਲੱਗਿਆ ਹੋਇਆ ਸਭ ਤੋਂ ਪਹਿਲਾਂ ਤਾਂ ਉੱਥੇ ਰੋਕ ਲਿਆ ਉਹਨਾਂ ਨੇ।
ਜੀ। ਹੂੰ
ਸਵੇਰੇ ਸਵੇਰੇ ਦੇ ਚੱਲੇ ਸੀ, ਰੱਜ ਕੇ ਛਕ ਲਿਆ, ਕਿਲੋਮੀਟਰ ਤੇ ਫੇਰ ਉਦੋਂ ਅੱਗੇ ਫੇਰ ਜਦੋਂ ਜਮਾਂ ਮਾਧੋਪੁਰ ਚੌਕ ਦੇ ਕੋਲ ਆ ਗਏ ਤੇ ਸਾਡੇ ਨਾਲ ਵੀ ਮੇਲ ਹੋ ਗਿਆ।
ਹੂੰ ਜੀ
ਕਹਿੰਦਾ ਢਿੱਲੋਂ ਸਾਹਿਬ एक बात बताओ, हमने तो सुना था कि गोली के साथ लोग मारते हैं पंजाब में, कहता यहां तो खिला खिला के मारते हैं।
ਹੂੰ ਹੂੰ ਜੀ।
ਮੈਂ ਕਿਹਾ ਵੀ ਤੁਹਾਡੀ ਆਪਣੀ ਸ਼ਰਧਾ ਹੈ, ਇੱਥੇ ਲੋਕਾਂ ਨੇ ਇਸੇ ਤਰ੍ਹਾਂ ਰੋਕਣਾ, ਤੁਸੀਂ ਹੱਥ ਜੋੜ ਦਿਆ ਕਰੋ।
ਹੂੰ
ਪਾ ਜਿੰਨੀ ਸ਼ਰਧਾ ਦੇ ਨਾਲ ਇਹਨਾਂ ਜੋੜ ਮੇਲ ਦੇ ਉੱਤੇ ਲੰਗਰ ਲੱਗਦੇ ਆ। ਹੁਣ ਸ਼ੁਰੂਆਤ ਹੋਈ ਹੈ, ਜਿਵੇਂ ਅਸੀਂ ਹੋਲਾ ਮਹੱਲਾ ਮਨਾਉਂਦੇ ਹਾਂ ਅਨੰਦਪੁਰ ਸਾਹਿਬ, ਉੱਥੇ ਵੀ ਕੁਝ ਸ਼ੁਰੂ ਹੋ ਗਿਆ ਹੈ।
ਹੂੰ
ਇਸ ਤੋਂ ਬਾਅਦ ਜਿਹੜਾ ਵੱਡਾ ਇੱਕ ਹੋਰ ਆਵੇਗਾ ਚੌਦਾਂ ਜਨਵਰੀ, ਸ੍ਰੀ ਮੁਕਤਸਰ ਸਾਹਿਬ ਮਾਘੀ, ਮਾਘੀ ਦੇ ਉੱਤੇ ਵੀ ਮੁਕਤਸਰ ਸਾਹਿਬ ਦੇ ਇਲਾਕੇ ਦੇ ਵਿੱਚ ਲੋਕ ਸੰਗਤਾਂ ਨੇ ਲੰਗਰ ਪਿੰਡਾਂ ਚ ਲਾਉਣੇ ਸ਼ੁਰੂ ਕਰਤੇ ਹੈ।
ਹੂੰ ਮਾਘੀ ਜੀ।
ਚਲੋ ਇੱਕ ਚੰਗੀ ਪਿਰਤ ਹੈ। ਮੈਂ ਸਮਝਦਾ ਕਿ ਜੇ ਇਹ ਇਹਦੇ ਨਾਲ ਥੋੜਾ ਥੋੜਾ ਇਹਨਾਂ ਸਾਰੇ ਲੰਗਰ ਵਾਲੇ ਸੱਜਣਾਂ ਨੂੰ ਬੇਨਤੀ ਕਰਦਾ, ਪਿਛਲੇ ਸਾਲ ਵੀ ਆਪਾਂ ਬੇਨਤੀ ਕੀਤੀ ਸੀ ਕਿ ਬਹੁ ਭਾਸ਼ਾਈ ਸੀਡੀ ਤੇ ਸਾਹਿਬਜ਼ਾਦਿਆਂ ਦਾ, ਵੱਡਿਆਂ ਦਾ, ਛੋਟਿਆਂ ਦਾ, ਮਾਤਾ ਗੁਜਰ ਕੌਰ ਜੀ ਦਾ ਇਤਿਹਾਸ ਉਹ ਇੱਕ ਕਿਤਾਬਚੇ ਦੇ ਤੌਰ ਤੇ ਬਣਾਇਆ ਜਾਵੇ ਤੇ ਲੋਕਾਂ ਨੂੰ ਸੰਗਤਾਂ ਦੇ ਵਿੱਚ ਵੰਡਿਆ ਜਾਵੇ, ਤਾਂ ਕਿ ਉਹ ਜਾ ਕੇ ਅੰਗਰੇਜ਼ੀ, ਹਿੰਦੀ ਤੇ ਪੰਜਾਬੀ, ਪੰਜਾਬੀ ਸਾਡੀ ਮਾਂ ਭਾਸ਼ਾ, ਇਹਦੇ ਬਿਨਾਂ ਸਰਦਾ ਨਹੀਂ, ਇਹ ਤਿੰਨੇ ਭਾਸ਼ਾ ਦਾ ਸਾਂਝਾ ਕਿਤਾਬਚਾ ਕੋਈ ਪੰਦਰਾਂ ਵੀਹ ਪੇਜ ਦਾ ਬਣ ਜੇ ਤੇ ਜੇ ਇਹ ਸ਼ੁਰੂ ਹੋ ਜਾਵੇ, ਮੈਂ ਸਮਝਦਾ ਕਿ ਜਾਂ ਸੀਡੀ ਲੋਕਾਂ ਨੂੰ ਸੀਡੀ ਦੇ ਦਿੱਤੀ ਜਾਵੇ ਵੀ ਆਹ ਲਓ ਜੀ ਸੀਡੀ, ਤੁਸੀਂ ਘਰ ਜਾ ਕੇ ਆਪਣੇ ਕੰਪਿਊਟਰ 'ਚ ਪਾ ਲਿਓ, ਤਾਂ ਮੇਰਾ ਖਿਆਲ ਹੈ ਕਿ ਇਹ ਹੋਰ ਸੇਵਾ ਹੋਵੇਗੀ ਤਾਂ ਕਿ ਅਸੀਂ ਵੱਧ ਤੋਂ ਵੱਧ ਆਪਣੇ ਇਸ ਖੂਨ ਭਿੱਜੇ ਇਤਿਹਾਸ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਲਿਜਾ ਸਕੀਏ।
ਹੂੰ ਜੀ ਹੂੰ ਜੀ ਹੂੰ ਜੀ ਬਿਲਕੁਲ ਢਿੱਲੋਂ ਸਾਹਿਬ, ਤੇ ਪੰਜਾਬ ਦੇ ਵਿੱਚ ਸਿਆਸੀ ਸਮੀਕਰਨ ਬਦਲਦੇ ਹੋਏ ਦਿਖਾਈ ਦੇ ਰਹੇ ਨੇ। ਖਾਸ ਤੌਰ ਦੇ ਉੱਤੇ Navjot Singh Sidhu ਨੇ ਜਦੋਂ ਦੀ ਮਹਿਰਾਜ ਪਿੰਡ ਦੇ ਵਿੱਚ ਰੈਲੀ ਕੀਤੀ ਹੈ, ਉਦੋਂ ਤੋਂ ਹੀ ਆਪਸ ਦੇ ਵਿੱਚ ਮਤਭੇਦ ਉੱਭਰ ਆਏ ਨੇ। ਹਾਈਕਮਾਨ ਤੱਕ ਵੀ ਮਾਮਲਾ ਪਹੁੰਚ ਚੁੱਕਿਆ ਹੈ। ਜਿੱਤੇਗਾ ਪੰਜਾਬ, Navjot Singh Sidhu ਨੇ ਨਾਅਰਾ ਦਿੱਤਾ ਹੈ ਤੇ ਉਸੇ ਦੇ ਤਹਿਤ ਹੀ ਰੈਲੀ ਕੀਤੀ ਗਈ। ਵਿਰੋਧੀਆਂ ਨੇ ਘੇਰਿਆ ਤਾਂ ਉਸ ਤੋਂ ਬਾਅਦ ਦੇ ਵਿੱਚ Navjot Sidhu ਨੇ ਵੀ ਆਪਣੇ ਸਾਥੀਆਂ ਦੇ ਰਾਹੀਂ ਜਵਾਬ ਦਿੱਤੇ, ਖੁਦ ਵੀ ਜਵਾਬ ਦੇ ਦਿੱਤੇ। ਕਹਿੰਦੇ ਕਿ ਜੇਕਰ ਤਿੰਨ ਸੌ ਬੰਦਾ ਵੀ ਕਿਸੇ ਪਿੰਡ ਦੇ ਵਿੱਚ ਇਕੱਠਾ ਹੋ ਜਾਵੇ ਪਾਰਟੀ ਦੇ ਨਾਮ ਦੇ ਉੱਤੇ, ਤਾਂ ਇਸ ਤੋਂ ਵੱਡੀ ਖੁਸ਼ੀ ਦੀ ਗੱਲ ਕੋਈ ਹੋ ਹੀ ਨਹੀਂ ਸਕਦੀ।
ਦੇਖੋ, ਦੋ ਰੈਲੀਆਂ ਬਹੁਤ ਮਸ਼ਹੂਰ ਸੀ ਉਸ ਦਿਨ ਦੀਆਂ।
ਹੂੰ
ਇੱਕ ਰੈਲੀ ਹੋਈ ਬਠਿੰਡੇ ਦੇ ਪਿੰਡ ਮੌੜ ਮੰਡੀ ਦੇ ਵਿੱਚ ਸਰਕਾਰੀ ਪੱਧਰ ਦੀ, ਆਮ ਆਦਮੀ ਪਾਰਟੀ ਦੀ।
ਜੀ, ਹੂੰ
ਦੂਜੀ ਉਹਦੇ ਸਾਹਮਣੇ ਮਹਿਰਾਜ ਪਿੰਡ, ਇਹ ਵੀ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ, ਸਭ ਤੋਂ ਵੱਡਾ ਪਿੰਡ ਹੈ ਪੰਜਾਬ ਦਾ, ਕੈਪਟਨ ਅਮਰਿੰਦਰ ਸਿੰਘ ਦੇ ਪੁਰਖਿਆਂ ਦਾ ਪਿੰਡ ਹੈ।
ਹੂੰ ਜੀ।
ਬਾਈਆ ਸਿੱਧੂ ਭਾਈਚਾਰੇ ਦੇ ਬਾਈ ਪਿੰਡ ਨੇ, ਉਹਨਾਂ ਵਿੱਚੋਂ ਮਹਿਰਾਜ ਇੱਕ ਹੈ। ਇਤਿਹਾਸਕ ਪਿੰਡ ਹੈ ਕਿਉਂਕਿ ਉੱਥੇ ਵੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ।
ਹੂੰ
ਉੱਥੇ ਜਾ ਕੇ ਜਿੱਤੇਗਾ ਪੰਜਾਬ ਦੇ ਬੈਨਰ ਦੇ ਉੱਤੇ Navjot Singh Sidhu ਨੇ ਇਹ ਰੈਲੀ ਕੀਤੀ। ਉਹਨਾਂ ਨੇ ਆਪਣੇ ਤੌਰ ਦੇ ਉੱਤੇ ਕੀਤਾ, ਪਰ ਪਾਰਟੀਆਂ ਦੇ ਵਿੱਚ ਕੁਝ ਅਨੁਸ਼ਾਸਨ ਹੁੰਦੇ ਨੇ।
ਹੂੰ
ਸਿੱਧੂ ਸਾਹਿਬ ਕਹਿੰਦੇ ਆ ਮੈਂ ਤਾਂ ਪਾਰਟੀ ਹਾਈਕਮਾਨ ਦੀ ਗੱਲ ਸੁਣ ਰਿਹਾ।
ਜੀ।
ਫਿਰ ਜੇ ਪਾਰਟੀ ਹਾਈਕਮਾਨ ਦੀ ਗੱਲ ਸੁਣਨੀ ਹੈ ਤੁਸੀਂ ਜ਼ਿਆਦਾ ਆ ਕੱਲ ਉਹਨਾਂ ਨੇ ਦੋ ਦਰਜਨ ਤੋਂ ਵੱਧ ਜਨਰਲ ਸਕੱਤਰ ਤੇ ਇੰਚਾਰਜ ਬਦਲਤੇ, ਤੁਹਾਡਾ ਤਾਂ ਨਾਂ ਕਿਤੇ ਆਇਆ ਨਹੀਂ
ਹੂੰ ਜੀ।
ਸੋ ਸਿੱਧੂ ਸਾਹਿਬ ਕਹਿੰਦੇ ਆ ਕਿ ਜੇ ਤਿੰਨ ਸੌ ਬੰਦਾ ਵੀ ਹੋਵੇ ਪਾਰਟੀ ਦੇ ਨਾਂ ਤੇ ਤਾਂ ਬਹੁਤ ਵੱਡੀ ਗੱਲ ਆ, ਮੈਂ ਜਾਵਾਂਗਾ।
ਹੂੰ
ਮੇਰਾ ਖਿਆਲ ਜਿਹੜੇ ਉਹ ਕਹਿੰਦੇ ਆ ਕਿ ਮੈਨੂੰ ਇਹ ਬੁਲਾਉਂਦੇ ਨਹੀਂ ਜਿੱਥੇ ਮੈਂ ਜਾਂਦਾ ਹੈ, ਪਟਿਆਲੇ ਤੁਹਾਡੇ ਸ਼ਹਿਰ 'ਚ ਰੱਖੀ ਗਈ ਸੀ, ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਸਾਹਿਬ ਆਏ ਸੀ।
ਜੀ, ਹੂੰ
ਉਹਨਾਂ ਨੇ ਤਕਰੀਬਨ ਤਕਰੀਬਨ ਪ੍ਰਮੁੱਖ ਤੌਰ ਦੇ ਉੱਤੇ ਪਿਛਲੇ ਸਮੇਂ ਦੌਰਾਨ ਬਹੁਤ ਰੈਲੀਆਂ ਕੀਤੀਆਂ ਨੇ।
ਜੀ।
ਸੋ ਤੁਹਾਨੂੰ ਨਹੀਂ ਆਇਆ, ਪਹਿਲੀ ਗੱਲ ਤਾਂ ਇਹ ਕਿ ਕੱਲੇ ਕੱਲੀ ਤੇ ਸੱਦਾ ਪੱਤਰ ਨਹੀਂ ਹੁੰਦਾ, ਪਾਰਟੀ ਪ੍ਰੋਗਰਾਮ ਨੇ।
ਹੂੰ ਜੀ।
ਜੇ ਤੁਸੀਂ ਪਾਰਟੀ ਦੀ ਮਜ਼ਬੂਤੀ ਚਾਹੁੰਦੇ ਹੋ, ਪਾਰਟੀ ਦੇ ਆਗੂ ਹੋ, ਤਾਂ ਤੁਸੀਂ ਜਾਓ।
ਹੂੰ
ਜੇ ਪਟਿਆਲੇ ਨਹੀਂ ਤੁਸੀਂ ਗਏ, ਤੁਹਾਡੇ ਘਰ ਤੋਂ ਉਹ ਕਾਫਲਾ ਲੈ ਕੇ ਸ਼ੇਰਾਂ ਵਾਲੇ ਗੇਟ, ਜਿੱਥੋਂ ਤੁਹਾਡਾ ਸੌ ਮੀਟਰ ਵੀ ਨਹੀਂ ਘਰ, ਦੋ ਸੌ ਮੀਟਰ ਹੈ, ਉੱਥੋਂ ਦੀ ਲੰਘ ਕੇ ਗਏ, ਤੁਸੀਂ ਜਾ ਕੇ ਖੜਦੇ ਕਿ ਭਾਈ ਸਾਹਿਬ ਤੁਸੀਂ ਤਾਂ ਮੈਨੂੰ ਬੁਲਾਇਆ ਨਹੀਂ, ਮੈਂ ਪਾਰਟੀ ਦਾ ਸਿਪਾਹੀ ਹਾਂ ਤੇ ਮੈਂ ਆ ਖੜਾ ਹਾਂ।
ਹੂੰ ਹੂੰ ਜੀ,
ਇਹ ਇਹਨਾਂ ਨੂੰ ਜਿਹੜੇ ਮਤਭੇਦ ਕੋਈ ਵਿਚਾਰਕ ਹੈ ਕੋਈ ਹੋਰ ਹੈ, ਉਹ ਜਾਣੇ ਚਾਹੀਦੇ ਆ।
ਹੂੰ
ਤੇ ਜਦੋਂ ਫਿਰ ਕਹਿੰਦੇ ਆ ਨਾ ਕਿ ਅਠੱਤਰਾਂ ਤੋਂ ਅਠਾਰਾਂ ਤੇ ਆ ਗਏ, ਸ਼੍ਰੀਮਾਨ ਜੀ ਪ੍ਰਧਾਨ ਤੁਸੀਂ ਸੀ ਤੇ ਪ੍ਰਧਾਨ ਦੀ ਜ਼ਿੰਮੇਵਾਰੀ ਹੁੰਦੀ ਹੈ ਸਾਰੀ।
ਹੂੰ ਜੀ, ਹੂੰ
ਸਿੱਧੂ ਸਾਹਿਬ ਨੂੰ ਮਤਭੇਦ ਭੁਲਾ ਕੇ ਜੇ ਇਹਨਾਂ ਨੇ ਨਾਲ ਚੱਲਣਾ ਜਾਂ ਫਿਰ ਆਪਣਾ ਬਿਗਲ ਵੱਖਰਾ ਵਜਾ ਦੇਣ ਕਿ ਮੈਂ ਤਾਂ ਭਾਈ ਨਾ ਹਾਈ ਕਮਾਂਡ ਨਾਲ ਹੈ ਨਾ ਤੁਹਾਡੇ ਨਾਲ ਹੈ, ਮੈਂ ਤਾਂ ਆਪਦਾ ਟਿੰਡ ਚਕਾਨਾ ਵੱਖਰਾ ਪਾਉਂਗਾ, ਲੋਕ ਤੁਹਾਡੀਆਂ ਨੀਤੀਆਂ ਨੂੰ ਪਸੰਦ ਕਰਦੇ ਹੋਣਗੇ ਤੁਹਾਨੂੰ ਅਪਣਾ ਲੈਣਗੇ।
ਜੀ ਹੂੰ
ਇਹੀ ਕਸਰ ਰਹਿ ਗਈ ਹੁਣ। ਚੌਦਾਂ ਦੇ ਵਿੱਚ ਆਮ ਆਦਮੀ ਪਾਰਟੀ ਆਈ, ਸਤਾਰਾਂ ਦੇ ਵਿੱਚ ਥੋੜ੍ਹੇ ਜਿਹੇ ਖੁੰਝ ਗਏ, ਇਸ ਵਾਰ ਸਰਕਾਰ ਬਣਾ ਕੇ ਬੈਠੇ ਹੈ।
ਜੀ,
ਪਰ ਜੋ ਬਦਲਾਅ ਲੋਕਾਂ ਨੇ ਸੋਚਿਆ ਸੀ ਉਹਨਾਂ ਨੂੰ ਉਸ ਤਰ੍ਹਾਂ ਦਾ ਸਵਾਦ ਨਹੀਂ ਆ ਰਿਹਾ।
ਹੂੰ
ਉਹ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਦੇਖਣਾ ਚਾਹੀਦਾ ਕਿ ਕਿਹੜੇ ਕਾਰਨਾਂ ਕਰਕੇ ਨਹੀਂ ਆ ਰਿਹਾ। ਪਰ ਲੋਕ ਜੇ ਇਹ ਚਾਹੁੰਦੇ ਆ ਕਿ Navjot Sidhu ਕੁਛ ਇੱਥੇ ਕਰ ਸਕਦਾ ਹੈ, ਜੋ ਉਹ ਗੱਲਾਂ ਕਰਦਾ ਹੈ, ਕੀ ਉਹ ਪ੍ਰੈਕਟੀਕਲ ਹੋਣਗੀਆਂ, ਤਾਂ ਫਿਰ ਲੋਕ ਉਹਨਾਂ ਨੂੰ ਚੁਣ ਦੇਣਗੇ।
ਜੀ, ਜੀ ਬਿਲਕੁਲ ਜੀ। ਤੇ ਇੰਡੀਆ ਗੱਠਜੋੜ ਦੀ ਮੀਟਿੰਗ ਵੀ ਹੋਈ ਹੈ ਤੇ ਇਸ ਤੋਂ ਇਲਾਵਾ ਕਾਂਗਰਸ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਵੀ ਹੋਈ ਹੈ, ਜਿਹਦੇ ਵਿੱਚ ਵੱਡੇ ਫੇਰਬਦਲ ਵੀ ਕੀਤੇ ਗਏ ਨੇ, ਕਈ ਫੈਸਲੇ ਵੀ ਲਏ ਗਏ ਨੇ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਜ਼ਮੀਨ ਤਿਆਰ ਕੀਤੀ ਜਾ ਰਹੀ ਹੈ, ਵੱਖ-ਵੱਖ ਧਿਰਾਂ ਵੱਲੋਂ ਵੱਖੋ ਵੱਖਰੇ ਤਰੀਕੇ ਦੇ ਨਾਲ ਰਣਨੀਤੀਆਂ ਉਲੀਕੀਆਂ ਜਾ ਰਹੀਆਂ ਨੇ ਤੇ ਇੰਡੀਆ ਗੱਠਜੋੜ ਦੇ ਵਿੱਚ ਤਾਂ ਕਾਫੀ ਵਿਰੋਧੀ ਦਲ ਨੇ ਜਿਹੜੇ BJP ਨੂੰ ਟੱਕਰ ਦੇਣ ਦੀ ਤਿਆਰੀ ਦੇ ਵਿੱਚ ਨੇ।
ਅਠਾਈ ਪਾਰਟੀਆਂ ਨੇ ਜੀ, ਉਹਨਾਂ ਦੀ ਜਿਹੜੀ ਮੀਟਿੰਗ ਹੋਈ, ਦਿਲਚਸਪ ਗੱਲ ਇਹ ਹੈ ਕਿ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਬੀਬੀ ਮਮਤਾ ਬੈਨਰਜੀ ਨੇ ਕਹਿਤਾ ਕਿ ਆਪਾਂ ਇਹ ਵੀ ਤੈਅ ਕਰ ਲਓ ਅੱਜ ਮੱਲਿਕਾਰਜੁਨ ਖੜਗੇ ਸਾਹਿਬ ਨੂੰ ਪ੍ਰਧਾਨ ਮੰਤਰੀ ਦਾ ਉਮੀਦਵਾਰ ਹੀ ਬਣਾ ਲਓ।
ਹੂੰ ਹੂੰ ਜੀ।
ਉਹਦਾ ਤਾਈਦ ਤੁਰੰਤ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਕੀਤਾ ਕਿ ਮੈਂ ਸਹਿਮਤ ਹਾਂ ਜੀ, ਹੋਣਾ ਚਾਹੀਦਾ।
ਹੂੰ
ਹਾਲਾਂਕਿ ਖੜਗੇ ਸਾਹਿਬ ਨੇ ਨਾਲ ਦੀ ਨਾਲ ਖੜੇ ਹੋ ਕੇ ਜਵਾਬ ਦਿੱਤਾ ਕਿ ਪਹਿਲਾਂ ਜਿੱਤੋ, ਤੁਹਾਡੇ ਕੋਲ ਪੰਜ ਸੌ ਤਰਤਾਲੀਆਂ ਚੋਂ ਪਹਿਲਾਂ ਅੱਧੇ ਐਮਐਲਏ ਚਾਹੀਦੇ ਆ,
ਹੂੰ ਜੀ,
ਅੱਧੇ ਦੋ ਸੌ ਤਿਹੱਤਰ,
ਹੂੰ
ਉਸ ਤੋਂ ਬਾਅਦ ਗੱਲ ਕਰਿਓ, ਪਹਿਲਾਂ ਦੋ ਸੌ ਤਿਹੱਤਰ ਜਿੱਤ ਕੇ ਤਾਂ ਪਾਓ, ਉਦੋਂ ਬਾਅਦ ਇਹੀ ਆਗੂ ਇਕੱਠੇ ਹੋ ਕੇ ਬਹਿ ਜਾਣਗੇ, ਫਿਰ ਜਿਹਨੂੰ ਚੁਣਨਾ ਚੁਣ ਲਿਓ।
ਹੂੰ
ਗੱਲ ਤਾਂ ਬਿਲਕੁਲ ਠੀਕ ਹੈ ਕਿ ਉਸ ਤਰ੍ਹਾਂ ਹੋਣਾ ਚਾਹੀਦਾ। ਇੱਥੇ ਤਾਂ ਤੁਹਾਨੂੰ ਯਾਦ ਹੋਵੇਗਾ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਰਾਜਪਾਲ ਸਾਹਿਬ ਨੂੰ ਸੂਚੀ ਕੁਝ ਦਿਨ ਪਹਿਲਾਂ ਹੀ ਸੌਂਪ ਆਏ ਸੀ, ਆਹ ਲਓ ਜੀ ਸਾਡੇ ਜਿਹੜੇ ਮੰਤਰੀ ਸਹੁੰ ਚੱਕਣਗੇ।
ਜੀ। ਹੂੰ
ਭਾਵ ਜਿਹੜੀ ਚੀਜ਼ ਜਦੋਂ ਆ ਜੇ, ਮੇਰੇ ਕੋਲ ਖੜਗੇ ਸਾਹਿਬ ਨੇ ਉਹਨੂੰ ਠੀਕ ਅਪਣਾਇਆ ਕਿ ਪਹਿਲਾਂ ਉਸ ਅੰਕੜੇ ਤੇ ਪਹੁੰਚੋ, ਤਾਂ ਉਸ ਤੋਂ ਬਾਅਦ ਹੈ।
ਜੀ। ਹੂੰ
ਇੱਥੇ ਸਮੇਂ ਤੋਂ ਪਹਿਲਾਂ ਦੀ ਗੱਲ ਕਰਨੀ ਚੰਗੀ ਨਹੀਂ ਹੁੰਦੀ ਜੀ।
ਜੀ ਬਿਲਕੁਲ ਜੀ। ਤੇ ਚੰਦਾ ਵੀ ਇਕੱਠਾ ਕੀਤਾ ਜਾ ਰਿਹਾ ਹੈ। ਕਾਂਗਰਸ ਵੱਲੋਂ ਇੱਕ ਸੌ ਅਠੱਤੀ ਰੁਪਏ ਤੋਂ ਸ਼ੁਰੂਆਤ ਕੀਤੀ ਗਈ ਹੈ। ਤੇਰਾਂ ਸੌ ਅੱਸੀ ਵੀ ਕੋਈ ਜਮ੍ਹਾਂ ਕਰਵਾ ਸਕਦਾ ਹੈ, ਤੇਰਾਂ ਹਜ਼ਾਰ ਅੱਠ ਸੌ ਵੀ ਜਮ੍ਹਾਂ ਕਰਵਾ ਸਕਦਾ ਹੈ, ਇੱਕ ਲੱਖ ਅਠੱਤੀ ਹਜ਼ਾਰ ਵੀ ਜਮ੍ਹਾਂ ਕਰਵਾਇਆ ਜਾ ਸਕਦਾ ਹੈ। ਕੁੱਲ ਮਿਲਾ ਕੇ ਹੁਣ ਪਾਰਟੀ ਫੰਡ ਜੁਟਾਉਣ ਦੇ ਵਿੱਚ ਕਾਂਗਰਸ ਜੁਟ ਗਈ ਹੈ।
ਦੇਖੋ, ਸਭ ਤੋਂ ਪਹਿਲਾਂ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਸਾਹਿਬ ਨੇ ਇੱਕ ਲੱਖ ਅਠੱਤੀ ਹਜ਼ਾਰ ਦਾ ਚੈੱਕ ਦਿੱਤਾ।
ਹੂੰ
ਉਸ ਤੋਂ ਬਾਅਦ ਤੁਰ ਪਿਆ। ਕੱਲ ਤੱਕ ਦਾ ਜਿਹੜਾ ਮੇਰਾ ਅੰਕੜਾ ਹੈ, ਹੁਣ ਤੱਕ ਮੈਨੂੰ ਪਤਾ ਲੱਗਿਆ, ਸ਼ਾਇਦ ਇਹ 'ਚ ਵਾਧਾ ਵੀ ਹੋ ਗਿਆ ਹੋਵੇ, ਕੋਈ ਸਾਢੇ ਤਿੰਨ ਕਰੋੜ ਕੱਲ ਤੱਕ ਇਹਨਾਂ ਦੇ ਕੋਲ ਚੰਦੇ ਦੇ ਰੂਪ 'ਚ ਆ ਗਿਆ ਸੀ, ਕਿਉਂਕਿ ਰਾਜ ਕਰਦੀ ਪਾਰਟੀ ਕੋਲ ਤਾਂ ਬਥੇਰੇ ਸਾਧਨ ਹੁੰਦੇ ਆ।
ਹੂੰ ਜੀ। ਹੂੰ
ਇਹਨਾਂ ਨੇ ਸਾਰਿਆਂ ਨੂੰ ਅਪੀਲ ਕੀਤੀ ਹੈ। ਦੇਖੋ, ਇਹ ਕਿਹੜਾ ਘੱਟ ਨੇ ਪੈਸੇ, ਤਾਂ ਇਹਨਾਂ ਦੇ ਆਗੂਆਂ ਕੋਲੇ ਵੀ ਬਥੇਰੇ ਨੇ, ਪਰ ਜੇ ਕਦੋਂ ਇਹ ਪਤਾ ਲੱਗ ਜੇ ਕਿ ਵਿਦੇਸ਼ਾਂ ਵਾਲੇ ਵੀ, ਜੇ ਇਹ ਸੰਭਾਵਨਾ ਬਣ ਜਾਵੇ ਕਿ ਆਹ ਸਰਕਾਰ ਬਣਨ ਲੱਗੀ ਹੈ, ਉਹ ਬਥੇਰੇ ਭੇਜ ਦਿੰਦੇ ਆ।
ਹੂੰ ਹੂੰ
ਸੋ ਕਾਂਗਰਸ ਆਪਣੇ ਤੌਰ ਤੇ ਚੰਦਾ ਇਕੱਠਾ ਕਰ ਰਹੀ ਹੈ, ਕਰਨਾ ਵੀ ਚਾਹੀਦਾ।
ਜੀ।
ਸੋ ਚੋਣਾਂ ਬਹੁਤ ਮਹਿੰਗੀਆਂ ਹੋ ਚੁੱਕੀਆਂ ਨੇ, ਉਹ ਪੁਰਾਣਾ ਸਮਾਂ ਨਹੀਂ ਰਿਹਾ ਜੀ।
ਹੂੰ ਜੀ। ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਕਹਿੰਦੇ ਨੇ ਕਿ ਮੇਰੇ ਤੀਜੇ ਕਾਰਜਕਾਲ ਦੇ ਦੌਰਾਨ ਵਿਸ਼ਵ ਦਾ ਤੀਜਾ ਵੱਡਾ ਅਰਥਚਾਰਾ ਬਣ ਜਾਏਗਾ ਭਾਰਤ। ਯਾਨੀ ਕਿ ਚੋਣਾਂ ਅਜੇ ਆਈਆਂ ਨਹੀਂ, ਅਨਾਉਂਸ ਨਹੀਂ ਹੋਈਆਂ, ਅਜੇ ਕਿਸੇ ਤਰ੍ਹਾਂ ਦੀ ਵਿਉਂਤਬੰਦੀ ਨਹੀਂ ਹੋਈ, ਪਰ ਭਾਜਪਾ ਫਿਰ ਇਹੀ ਕੌਨਫੀਡੈਂਟ ਨਾਲ ਪੱਕਾ ਕਰਕੇ ਬੈਠੀ ਹੈ ਵੀ ਅਸੀਂ ਹੀ ਦੋ ਹਜ਼ਾਰ ਚੌਵੀ ਦੇ ਵਿੱਚ ਸਰਕਾਰ ਬਣਾਉਣੀ ਹੈ। ਤੇ ਫਿਰ ਸਵਾਲ ਈਵੀਐਮ ਦੇ ਉੱਤੇ ਵੀ ਖੜੇ ਹੋ ਜਾਂਦੇ ਨੇ ਕਿ ਸ਼ਾਇਦ ਫਿਰ ਈਵੀਐਮ ਦੀ ਜਿੱਤ ਹੋ ਜਾਵੇ। ਆਪਣੇ ਆਪ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਨੇ, ਪਰ ਸਵਾਲ ਇਹ ਵਿਰੋਧੀਆਂ ਨੂੰ ਵੀ ਢਿੱਲੋਂ ਸਾਹਿਬ ਚੁੱਕਣਾ ਚਾਹੀਦਾ ਹੈ ਕਿ ਜੇਕਰ ਤੁਸੀਂ ਟੱਕਰ ਦੇਣ ਦੀ ਤਿਆਰੀ ਦੇ ਵਿੱਚ ਹੋ ਤਾਂ ਘੱਟੋ ਘੱਟ ਤੁਸੀਂ ਤਾਂ ਈਵੀਐਮ ਦਾ ਵਿਰੋਧ ਕਰੋ, ਪਰ ਈਵੀਐਮ ਦਾ ਵਿਰੋਧ ਕੋਈ ਵੀ ਲੀਡਰ ਨਹੀਂ ਕਰਦਾ ਨਜ਼ਰ ਆ ਰਿਹਾ, ਜਦਕਿ ਸਵਾਲ ਅੰਦਰ ਖਾਤੇ ਸਭ ਖੜੇ ਕਰਦੇ ਨੇ।
ਜਦੋਂ ਈਵੀਐਮ ਪੰਜਾਬ ਭਾਰਤ ਦੇ ਵਿੱਚ ਆਈਆਂ ਸੀ ਤਾਂ ਪੈਂਤੀ ਪਤਾ ਨਹੀਂ ਸੈਂਤੀ ਹਜ਼ਾਰ ਈਵੀਐਮ ਗਾਇਬ ਨੇ,
ਹੂੰ
ਉਹ ਕਿੱਥੇ ਨੇ?
ਹੂੰ
ਇਹਦਾ ਜਵਾਬ ਭਾਰਤ ਦਾ ਚੋਣ ਕਮਿਸ਼ਨ ਹੁਣ ਤੱਕ ਕਿਉਂ ਨਹੀਂ ਦਿੰਦਾ ਵੀ ਸਾਡੇ ਕੋਲ ਤਾਂ ਪੂਰੀਆਂ ਨੇ, ਸਾਡੇ ਕੋਲ ਤੁਸੀਂ ਆਪਦੀਆਂ ਚੀਜ਼ਾਂ ਆਪ ਲੱਭੋ।
ਜੀ ਹੂੰ ਜੀ।
ਪ੍ਰਧਾਨ ਮੰਤਰੀ ਸਾਹਿਬ ਗਏ ਸੀ ਸੂਰਤ ਦੇ ਵਿੱਚ ਪਿਛਲੇ ਹਫਤੇ,
ਜੀ।
ਉੱਥੇ ਉਹਨਾਂ ਨੇ ਡਾਇਮੰਡ ਬੋਰਸ, ਜਿਹੜੀ ਕਹਿੰਦੇ ਸਭ ਤੋਂ ਵੱਡੀ ਇਮਾਰਤ ਹੈ, ਉਹਦਾ ਸਤਾਹਠ ਲੱਖ ਵਰਗ ਫੁੱਟ ਦੇ ਵਿੱਚ ਬਣੀ ਹੈ, ਵਿਸ਼ਵ ਦੀ ਸਭ ਤੋਂ ਵੱਡੀ ਇਮਾਰਤ ਕਿਹਾ ਜਾਂਦਾ ਹੈ।
ਹੂੰ ਹੂੰ
ਪੰਤਾਲੀ ਹਜ਼ਾਰ ਦੇ ਕਰੀਬ ਉੱਥੇ ਟ੍ਰੇਡਿੰਗ ਦਫ਼ਤਰ ਨੇ, ਵਪਾਰੀ ਦਫ਼ਤਰ ਨੇ, ਉਹਨਾਂ ਦਾ ਉਦਘਾਟਨ ਕਰਨ ਗਏ ਸੀ ਤਾਂ ਉੱਥੇ ਬੋਲਦਿਆਂ ਉਹਨਾਂ ਨੇ ਕਹਿਤਾ, ਇਹ ਫਿਰ ਉਹੀ ਗੱਲ ਹੈ ਜਿਹੜੀ ਗੱਲ ਮੱਲਿਕਾਰਜੁਨ ਖੜਗੇ ਨੇ ਜਵਾਬ ਦਿੱਤਾ ਵੀ ਪਹਿਲਾਂ ਜਿੱਤ ਤਾਂ ਲਓ ਦੋ ਸੌ ਤਿਹੱਤਰ।
ਹੂੰ ਹੂੰ ਜੀ।
ਇਸੇ ਤਰ੍ਹਾਂ ਤੁਹਾਨੂੰ ਯਾਦ ਹੋਵੇਗਾ ਉੱਨੀ ਸੌ ਅਠਾਨਵੇਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਜਗਮੀਤ ਸਿੰਘ ਬਰਾੜ ਆਹਮਣੋ ਸਾਹਮਣੇ ਚੋਣ ਲੜ ਰਹੇ ਸੀ।
ਹੂੰ ਜੀ।
ਜਦੋਂ ਆਖਰੀ ਤੋਂ ਪਹਿਲਾ ਪੜਾਅ ਆਇਆ ਤਾਂ ਦੋ ਢਾਈ ਸੌ ਵੋਟ ਤੇ ਜਗਮੀਤ ਬਰਾੜ ਅੱਗੇ ਸੀ।
ਹੂੰ ਜੀ।
ਉੱਥੇ ਵਰਕਰਾਂ ਨੇ ਜਿਉਂ ਅਕਾਲੀ ਦਲ ਦੇ ਨੇ ਧਮੱਚੜ ਪਾਇਆ, ਲਓ ਜੀ ਉਹ ਤਾਂ ਬਸ ਫਲਾਨਾ ਰਹਿ ਗਿਆ ਹੁਣ ਤਾਂ, ਉਹ ਤਾਂ ਆਪਣਾ ਹੈ, ਉੱਥੋਂ ਘੱਟੋ ਘੱਟ ਆਪਾਂ ਦੋ ਹਜ਼ਾਰ ਤੋਂ ਵੱਧ ਪੱਚੀ ਸੌ ਤੇ ਜਿੱਤਾਂਗੇ ਤੇ ਦੋ ਸੌ ਆ ਢਾਈ ਸੌ ਵਿੱਚੋਂ ਘਟਾ ਲਓ, ਦੋ ਹਜ਼ਾਰ ਤੇ ਜਿੱਤ ਪੱਕੀ ਹੈ।
ਹੂੰ ਹੂੰ
ਉੱਥੇ ਲਿਆ ਕੇ ਕਾਫਲੇ ਖੜਾ ਲਏ, ਵਾਹਨਾਂ ਦੇ ਕਾਨਵਾਈ ਖੜੀਆਂ ਕਰ ਲਈਆਂ।
ਹੂੰ
ਤੇ ਦੂਜੇ ਪਾਸੇ ਜਗਮੀਤ ਬਰਾੜ ਹੋਰਾਂ ਦੀ ਧਰਮ ਪਤਨੀ ਬਾਬਾ ਫਰੀਦ ਦੇ ਅਖੰਡ ਪਾਠ ਸਾਹਿਬ ਦਾ ਭੋਗ ਪਵਾਇਆ, ਉਸ ਤੋਂ ਬਾਅਦ ਲੰਗਰ ਵਰਤਾ ਰਹੇ ਸਨ।
ਹੂੰ
ਇੱਕ ਔਰਤ ਭੱਜੀ ਭੱਜੀ ਉੱਥੇ ਜਾਂਦੀ ਹੈ, ਕਹਿੰਦੀ ਸਰਦਾਰਨੀ ਜੀ ਮੁਬਾਰਕਾਂ ਹੋਣ, ਤੁਸੀਂ ਤੁਹਾਡੀ ਸੇਵਾ ਸਫਲ ਹੋ ਗਈ, ਬਰਾੜ ਸਾਹਿਬ ਜਿੱਤ ਗਏ।
ਹੂੰ
ਉਹ ਲਾਸਟ ਵਾਲੀ ਦੇ ਵਿੱਚੋਂ ਵੀ ਬਾਈ ਤੇਈ ਸੌ ਵੋਟਾਂ ਜਿੱਤ ਗਿਆ ਜਗਮੀਤ ਬਰਾੜ।
ਹੂੰ
ਉੱਥੇ ਨਾਅਰੇ ਲੱਗਣ ਲੱਗ ਗਏ ਕਿ ਜਥੇਦਾਰ ਜਾ ਕੇ ਕਹਿੰਦਾ ਕਹਿੰਦਾ ਨਾਅਰੇ ਤਾਂ ਬਹੁਤ ਵੱਜੀ ਜਾਂਦੇ ਆ ਪਰ ਆਪਣਾ ਕੋਈ ਨਹੀਂ ਮਾਰ ਰਿਹਾ।
ਹੂੰ
ਤੇ ਉਹ ਅੰਗਰੇਜ਼ੀ ਅਖਬਾਰ ਦੀ ਇੱਕ ਪੱਤਰਕਾਰ ਸੀ ਕੁੜੀ, ਉਹਨੇ ਬਿਲਕੁਲ ਹੂਬਹੂ ਇਹਦੀ ਪੂਰੀ ਤਸਵੀਰ ਚਿਤਰੀ।
ਹੂੰ
ਭਾਵ ਉਹੀ ਕੱਛੂ ਤੇ ਖਰਗੋਸ਼ ਵਾਲਾ ਵੀ ਮੈਂ ਤਾਂ ਬਹੁਤ ਭੱਜਦਾ, ਜਾ ਕੇ ਨੇੜੇ ਜੇ ਪੈ ਗਿਆ ਤੇ ਕੱਛੂ ਆਪਦੀ ਚੱਲ ਚੱਲਦਾ ਗਿਆ ਚੱਲਦਾ ਗਿਆ ਚੱਲਦਾ ਗਿਆ, ਦਿਨ ਛਿਪਦੇ ਤੱਕ ਉੱਥੇ ਉੱਪੜ ਗਿਆ।
ਹੂੰ
ਤੇ ਜਦੋਂ ਨੂੰ ਖਰਗੋਸ਼ ਦੀ ਅੱਖ ਖੁੱਲੀ, ਉਹ ਭੱਜਿਆ ਤੇ ਕੱਛੂ ਉੱਥੇ ਪਹਿਲਾਂ ਬੈਠਾ।
ਜੀ।
ਇਹ ਚੀਜ਼ਾਂ ਵੀ ਹੋ ਜਾਂਦੀਆਂ ਨੇ। ਸੋ ਪ੍ਰਧਾਨ ਮੰਤਰੀ ਸਾਹਿਬ ਜਿਹੜੇ ਦਾਅਵੇ ਜਤਾ ਰਹੇ ਨੇ, ਜਾਂ ਫਿਰ ਤੁਹਾਡਾ ਈ ਵੀ ਐਮ ਦਾ ਚੱਕਰ ਹੈ ਕਿ ਜਿੱਤਣਾ ਤਾਂ ਅਸੀਂ ਹੈ।
ਜੀ
ਆਮ ਚਰਚਾ ਇਹ ਹੈ ਕਿ ਜੇ ਇਸ ਵਾਰ ਭਾਜਪਾ ਆ ਗਈ ਤਾਂ ਭਾਰਤ ਦੇ ਵਿੱਚ ਡਿਕਟੇਟਰਸ਼ਿਪ ਸਮਝੋ, ਜਿਵੇਂ ਜੀ ਪਿੰਗ ਸਾਹਿਬ ਨੇ ਕਹਿਤਾ ਨਾ ਕਿ ਸੈਂਤੀ ਤੱਕ ਤਾਂ ਮੈਂ ਹੀ ਆ, ਉਧਰ ਪੂਤਨ ਸਾਹਿਬ ਕਹਿੰਦੇ ਮੈਂ ਆ, ਤੇ ਫਿਰ ਨਰਿੰਦਰ ਮੋਦੀ ਸਾਹਿਬ ਵੀ ਆਖਰੀ ਸਾਹ ਤੱਕ।
ਹੂੰ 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 ਹੂੰ
ਇਹ ਤਾਂ ਸੁਣਿਆ ਸੀ ਅਦਾਲਤਾਂ ਜਦੋਂ ਕਿਸੇ ਨੂੰ ਸਜ਼ਾ ਕਰਦੀਆਂ ਵੀ ਜੇ ਟਿਲ ਡੈਥ ਲਿਖ ਦੇਣ ਉਹ ਜੇਲ੍ਹ 'ਚ ਰਹੇਗਾ, ਜੇ ਉਮਰ ਕੈਦ ਲਿਖ ਦੇਣ ਫਿਰ ਉਹੀ ਉਹ ਚੌਦਾਂ ਪੰਦਰਾਂ ਸਾਲ ਕੱਟਦੇ ਆ।
ਹੂੰ ਹੂੰ
ਸੋ ਪ੍ਰਧਾਨ ਮੰਤਰੀ ਸਾਹਿਬ ਕਹਿ ਰਹੇ ਆ ਕਿ ਮੈਂ ਹੀ ਪ੍ਰਧਾਨ ਮੰਤਰੀ, ਮੇਰੇ ਸਮੇਂ ਦੇ ਵਿੱਚ ਹੀ ਇਹ ਕੁਝ ਹੋਣਾ ਹੈ। ਇਹਦਾ ਮਤਲਬ ਕੋਈ ਨਾ ਕੋਈ ਓਹਲਾ ਹੈ ਜਿਹੜਾ ਉਹਨਾਂ ਦੇ ਕੋਲ ਹੈ, ਦੂਜਿਆਂ ਨੂੰ ਸਮਝ ਨਹੀਂ ਆ ਰਿਹਾ।
ਜੀ ਬਿਲਕੁਲ ਜੀ, ਅਰਥਚਾਰਾ ਬਣਾਉਣ ਦੀਆਂ ਗੱਲਾਂ ਜ਼ਰੂਰ ਕੀਤੀਆਂ ਜਾ ਰਹੀਆਂ ਨੇ, ਪਰ ਕਈ ਸੂਬੇ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਭਾਜਪਾ ਦੀ ਸਰਕਾਰ ਨਹੀਂ ਹੈ, ਵਿਰੋਧੀਆਂ ਦੀ ਸਰਕਾਰ ਹੈ, ਤਾਂ ਉਸ ਸੂਬੇ ਨੂੰ ਪਿਛਾਂਹ ਕਰ ਦਿੱਤਾ ਜਾਂਦਾ ਹੈ। ਖਾਸ ਤੌਰ ਦੇ ਉੱਤੇ ਪੱਛਮੀ ਬੰਗਾਲ ਤੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੱਛਮੀ ਬੰਗਾਲ ਤੇ ਪੰਜਾਬ ਦੇ ਵਿੱਚ ਆਰਡੀਐਫ ਨੂੰ ਲੈ ਕੇ, ਹੋਰਨਾਂ ਫੰਡਾਂ ਨੂੰ ਲੈ ਕੇ ਰੇੜਕਾ ਬਰਕਰਾਰ ਹੈ। ਕੋਰਟਾਂ ਤੱਕ ਵੀ ਸਰਕਾਰਾਂ ਪਹੁੰਚੀਆਂ ਹੋਈਆਂ ਨੇ, ਪਰ ਇਸ ਸਭ ਦੇ ਬਾਵਜੂਦ ਅਜੇ ਤੱਕ ਕੋਈ ਵੀ ਕਿਸ਼ਤ ਜਾਰੀ ਨਹੀਂ ਕੀਤੀ ਗਈ। ਮਮਤਾ ਬੈਨਰਜੀ ਵੀ ਜਾ ਕੇ ਪ੍ਰਧਾਨ ਮੰਤਰੀ ਨੂੰ ਮਿਲ ਕੇ ਆਏ ਨੇ ਤੇ ਇਹੀ ਮੁੱਦਾ ਵਾਰ-ਵਾਰ ਮੁੱਖ ਮੰਤਰੀ ਭਗਵੰਤ ਮਾਨ ਵੀ ਚੁੱਕਦੇ ਦਿਖਾਈ ਦੇ ਰਹੇ ਨੇ।
ਇੱਕ I M F the report ਜਾਰੀ ਹੋਈ ਹੈ, ਉਹ ਆਪਾਂ ਅਗਲੇ ਪ੍ਰੋਗਰਾਮ ਦੇ ਵਿੱਚ ਡਿਸਕਸ ਕਰਾਂਗੇ ਕਿ ਭਾਰਤ ਖੜਾ ਕਿੱਥੇ ਹੈ।
ਹੂੰ ਹੂੰ
ਇਹ ਮਮਤਾ ਬੈਨਰਜੀ, ਇਹਨਾਂ ਨੇ ਪਹਿਲਾਂ ਛੇ ਦਸੰਬਰ ਨੂੰ ਮੀਟਿੰਗ ਰੱਖੀ ਸੀ ਨਾ, ਉਹਨੇ ਕਹਿਤਾ ਸੀ ਕਿ ਮੈਂ ਨਹੀਂ ਆ ਸਕਦੀ, ਮੇਰੇ ਰਿਸ਼ਤੇਦਾਰੀ 'ਚ ਵਿਆਹ ਆ।
ਹੂੰ ਹੂੰ
ਫਿਰ ਉਹ ਚਾਰ ਦਿਨਾਂ ਵਾਸਤੇ ਦਿੱਲੀ ਆਏ, ਇੰਡੀਆ ਮੀਟਿੰਗ ਵੀ ਅਟੈਂਡ ਕੀਤੀ ਤੇ ਪ੍ਰਧਾਨ ਮੰਤਰੀ ਤੋਂ ਟਾਈਮ ਲਿਆ ਕਿ ਪ੍ਰਧਾਨ ਮੰਤਰੀ ਜੀ ਤੁਸੀਂ ਮੈਨੂੰ ਟਾਈਮ ਦਿਓ, ਮੈਂ ਆਪਦੇ ਰਾਜ ਦੀਆਂ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ।
ਜੀ। ਹੂੰ ਜੀ।
ਪ੍ਰਧਾਨ ਮੰਤਰੀ ਸਾਹਿਬ ਨੇ ਟਾਈਮ ਦਿੱਤਾ, ਦੋਹੇ ਆਗੂ ਬੈਠੇ, ਕਾਫੀ ਖੁੱਲ੍ਹ ਕੇ ਵਿਚਾਰਾਂ ਹੋਈਆਂ।
ਹੂੰ
ਪ੍ਰਧਾਨ ਮੰਤਰੀ ਸਾਹਿਬ ਨੇ ਇਹ ਕਹਿਤਾ ਕਿ ਅਸੀਂ ਗੰਭੀਰ ਹਾਂ, ਮੈਂ ਵਿੱਤ ਵਿਭਾਗ ਨੂੰ ਕਹਿੰਦਾ ਕਿ ਤੁਹਾਡੇ ਫੰਡ ਦਿੱਤੇ ਜਾਣ, ਪਰ ਸਾਡੇ ਵਾਲੇ ਇਹ ਤਾਂ ਇਲਜ਼ਾਮ ਇਹ ਲਾ ਰਹੇ ਨੇ ਕਿ ਵਿਰੋਧੀਆਂ ਨੇ ਸਾਡੇ ਫੰਡ ਹੀ ਰੁਕਵਾਤੇ।
ਜੀ, ਹੂੰ
ਜੇ ਵਿਰੋਧੀਆਂ ਵਿੱਚ ਐਡੀ ਸ਼ਕਤੀ ਹੈ ਤੇ ਫਿਰ ਸਰਕਾਰ ਕਾਹਦੇ ਵਾਸਤੇ ਬਣਾਉਣੀ ਆ? ਵਿਰੋਧੀ ਧਿਰ 'ਚ ਹੀ ਬੈਠੇ ਰਹੋ, ਪਿਛਲੀ 'ਚ ਤੁਸੀਂ ਸੀਗੇ।
ਹੂੰ
ਸੋ ਮਮਤਾ ਬੈਨਰਜੀ ਜਿਸ ਤਰ੍ਹਾਂ ਗਏ ਆ, ਸਾਡੇ ਵਾਲਿਆਂ ਨੂੰ ਵੀ ਜਾਣਾ ਚਾਹੀਦਾ ਹੈ। ਜੇ ਅਸੀਂ ਜਾ ਕੇ ਕਹਿੰਦੇ ਜੇ ਬੱਚਾ ਰੋਂਦਾ ਨਹੀਂ ਤੇ ਮਾਂ ਦੁੱਧ ਵੀ ਨਹੀਂ ਪਿਆਉਂਦੀ, ਸਾਡੇ ਵਾਲਿਆਂ ਨੂੰ ਚਾਹੀਦਾ ਵੱਡੇ ਪੱਧਰ ਦੇ ਉੱਤੇ ਜਾ ਕੇ ਇਹ ਵਿੱਤ ਮੰਤਰਾਲੇ ਨਾਲ ਤੇ ਪ੍ਰਧਾਨ ਮੰਤਰੀ ਸਾਹਿਬ ਨਾਲ ਗੱਲ ਕਰਨ ਕਿ ਭਾਈ ਸਾਹਿਬ ਕਿੰਨਾ ਕੁ ਚਿਰ ਅਸੀਂ ਤੁਹਾਡੇ ਮੂੰਹ ਵੱਲ ਦੇਖੀ ਜਾਵਾਂਗੇ, ਰਾਜ ਤਾਂ ਚੱਲਣੇ ਆ, ਪਰ ਇਹ ਜ਼ਿਆਦਾ ਤਕਲੀਫ ਉੱਥੇ ਆਉਂਦੀ ਹੈ ਜਿੱਥੇ ਭਾਜਪਾ ਵਿਰੋਧੀ ਸਰਕਾਰਾਂ ਨੇ, ਜਿੱਥੇ ਭਾਜਪਾ ਦੀਆਂ ਆਪਣੀਆਂ ਸਰਕਾਰਾਂ ਨੇ, ਉੱਥੇ ਇਸ ਤਰ੍ਹਾਂ ਦੀ ਸਮੱਸਿਆ ਕੋਈ ਨਹੀਂ।
ਹੂੰ ਜੀ। ਤੇ ਢਿੱਲੋਂ ਸਾਹਿਬ, ਸੰਸਦ ਦੇ ਵਿੱਚ ਬੰਦੀ ਸਿੱਖਾਂ ਦੀ ਰਿਹਾਈ ਦਾ ਮੁੱਦਾ ਗੂੰਜਦਾ ਹੋਇਆ ਨਜ਼ਰ ਆਇਆ। ਹਾਲਾਂਕਿ ਨਾਮ ਹਰਸਿਮਰਤ ਕੌਰ ਬਾਦਲ ਹੋਰਾਂ ਵੱਲੋਂ ਕਈ ਲਏ ਗਏ, ਪਰ ਇਹਦੇ ਬਾਵਜੂਦ ਭਾਈ ਰਾਜੋਆਣਾ ਦੀ ਰਿਹਾਈ ਦਾ ਮੁੱਦਾ ਉਹਨਾਂ ਨੇ ਪੂਰੇ ਜ਼ੋਰ ਸ਼ੋਰ ਦੇ ਨਾਲ ਚੁੱਕਿਆ, ਜਿਸ ਤੋਂ ਬਾਅਦ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਨੇ ਜਵਾਬ ਵੀ ਦੇ ਦਿੱਤਾ। ਤਾਂ ਹੁਣ ਸਿਆਸਤ ਭਖੀ ਹੋਈ ਹੈ, ਸਿੱਖ ਲੀਡਰ ਲਗਾਤਾਰ ਕੇਂਦਰ ਸਰਕਾਰ ਨੂੰ ਘੇਰ ਰਹੇ ਨੇ।
ਦੇਖੋ, ਇਹ ਮਾਮਲਾ ਬਹੁਤ ਚਿਰ ਤੋਂ ਹੈ, ਜਦੋਂ ਭਾਈ ਰਾਜੋਆਣਾ ਨੇ ਇੱਕ ਦਸੰਬਰ ਤੋਂ ਕਹਿਤਾ ਸੀ ਕਿ ਮੈਂ ਭੁੱਖ ਹੜਤਾਲ ਰੱਖਣੀ ਹੈ ਤੇ ਰੱਖੀ ਵੀ ਸੀ।
ਜੀ।
ਉਸ ਤੋਂ ਬਾਅਦ ਜਥੇਦਾਰ ਅਕਾਲ ਤਖਤ ਸਾਹਿਬ ਤੇ ਹੋਰ ਜਾਂਦੇ ਨੇ, ਉਹਨਾਂ ਨੂੰ ਮਨਾ ਲਿਆ ਜਾਂਦਾ।
ਹੂੰ
ਸਿਆਸਤ ਦੇ ਵਿੱਚ ਤਾਂ ਤੈਅ ਆ ਕਿ ਸਾਰਾ ਕੁਝ ਮਿਲ ਬੈਠ ਕੇ ਹੋਇਆ ਹੈ, ਪਰ ਰਾਜੋਆਣਾ ਸਾਹਿਬ ਤੇ ਬੀਬੀ ਕਮਲਦੀਪ ਕੌਰ ਨੇ ਬਹੁਤ ਸਖਤ ਸ਼ਬਦ ਵਰਤੇ ਨੇ।
ਜੀ ਹੂੰ
ਉਹ ਕਹਿੰਦੇ ਵੀ ਬਾਰਾਂ ਦੀ ਹੋਈ ਵੀ ਜੇ ਤੁਸੀਂ ਕੁਝ ਕਰਾ ਹੀ ਨਹੀਂ ਸਕਦੇ। ਰਾਜੋਆਣਾ ਸਾਹਿਬ ਨੂੰ ਇਹ ਵੀ ਸਮਝ ਲੈਣਾ ਚਾਹੀਦਾ ਹੈ ਕਿ ਬਾਰਾਂ ਸਾਲ ਵਾਲੇ ਜਿਹੜੇ ਕੇਂਦਰ 'ਚ ਭਾਈਵਾਲ ਸੀ, ਬਾਰਾਂ ਤੋਂ ਸਤਾਰਾਂ ਤੱਕ ਸਰਕਾਰ ਸੀ, ਸੱਤ ਤੋਂ ਸਤਾਰਾਂ ਬਲਕਿ ਤੇ ਵੀਹ ਤੱਕ ਇਹ ਬੀਬਾ ਜੀ ਜਿਹੜੇ ਬੋਲ ਰਹੇ ਆ ਉਹ ਖੁਦ ਵਜ਼ੀਰ ਸੀ।
ਜੀ ਹੂੰ ਜੀ ਬਿਲਕੁਲ।
ਉਦੋਂ ਇਹਨਾਂ ਤੋਂ ਨਹੀਂ ਕਰਾਇਆ ਗਿਆ ਤੇ ਹੁਣ ਇਹ ਕਿੱਥੇ ਕਰਾ ਕੇ ਲਿਆਉਣਗੇ?
ਹੂੰ
ਸੋ ਜਵਾਬ ਦਿੱਤਾ ਬੜਾ ਸਖਤ। ਹਾਲਾਂਕਿ ਦੋ ਹਜ਼ਾਰ ਉੱਨੀ ਚ ਇੱਕ ਨੋਟੀਫਿਕੇਸ਼ਨ ਹੋਇਆ ਸੀ ਜਿਹਦੇ ਵਿੱਚ ਨੌ ਬੰਦਿਆਂ ਦੀ ਲਿਸਟ ਬਣੀ ਸੀ ਕਿ ਇਹਨਾਂ ਨੂੰ ਅਸੀਂ ਮਾਫ ਕਰ ਦੇਣਾ।
ਜੀ।
ਇਹਨਾਂ ਦੀ ਜਿਹੜੇ ਤਾਂ ਉਮਰ ਕੈਦ ਹੈ ਉਹ ਸਜ਼ਾ ਜਿਹੜੇ ਤੀਹ ਤੀਹ ਸਾਲ ਕੱਟ ਚੁੱਕੇ ਨੇ, ਆਪਦੀ ਜ਼ਿੰਦਗੀ ਦਾ ਜਵਾਨੀ ਪਹਿਰਾ ਤਾਂ ਉੱਥੇ ਉਹਨਾਂ ਨੇ ਕੱਟ ਲਿਆ। ਤੇ ਦੂਜਾ ਹੋਇਆ ਸੀ ਕਿ ਰਾਜੋਆਣਾ ਨੂੰ ਉਮਰ ਕੈਦ ਦੇ ਵਿੱਚ ਇਹਦੀ ਫਾਂਸੀ ਬਦਲ ਦਿੱਤੀ ਜਾਵੇਗੀ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਅਪੀਲ ਪਾਈ ਸੀ।
ਜੀ।
ਉਦੋਂ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਖੁਦ ਗਏ ਸੀ ਰਾਸ਼ਟਰਪਤੀ ਕੋਲ ਇਹ ਅਪੀਲ ਲੈ ਕੇ।
ਜੀ
ਉਹ ਵਿੱਚ ਵਿਚਾਲੇ ਤੁਰੀ ਫਿਰਦੀ ਹੈ। ਸੋ ਇਹਦੇ ਵਿੱਚ ਹੁਣ ਦਿਨ ਤਾਂ ਰਹਿ ਗਿਆ, ਅੱਜ ਚੌਵੀ ਤਰੀਕ ਹੈ ਅਗਲੇ ਐਤਵਾਰ ਜਦੋਂ ਆਪਾਂ ਇਸ ਪ੍ਰੋਗਰਾਮ 'ਚ ਬੈਠਾਂਗੇ ਤੇ ਰਾਜੋਆਣਾ ਸਾਹਿਬ ਦਾ ਅਲਟੀਮੇਟਮ ਦਾ ਆਖਰੀ ਦਿਨ ਹੋਵੇਗਾ।
ਜੀ, ਹੂੰ
ਜੇ ਤਾਂ ਇਹਨਾਂ ਸੱਤਾਂ ਦਿਨਾਂ ਦੇ ਵਿੱਚ ਇਹ ਪੰਜ ਮੈਂਬਰੀ ਕਮੇਟੀ ਨੇ ਕੁਝ ਕਰ ਲਿਆ ਤਾਂ ਠੀਕ ਹੈ, ਪਰ ਜਿਹੜਾ ਤਲਖ ਜਵਾਬ ਅਮਿਤ ਸ਼ਾਹ ਨੇ ਦਿੱਤਾ, ਉਹ ਕਹਿੰਦੇ ਮਾਫੀ ਉਹਨੂੰ ਹੁੰਦੀ ਹੈ ਜਿਹੜਾ ਆਪਣੀ ਮਾਫੀ ਤੇ ਪਛਤਾਵਾ ਕਰੇ।
ਜੀ
ਤੇ ਪਰ ਦੂਜੇ ਪਾਸੇ ਮੇਰਾ ਸਵਾਲ ਅਮਿਤ ਸ਼ਾਹ ਸਾਹਿਬ ਨੂੰ ਵੀ ਹੈ, ਬਿਲਕਿਸ ਬਾਨੋ ਵਾਲਿਆਂ ਨੇ ਪਛਤਾਵਾ ਕੀਤਾ ਸੀ?
ਜੀ।
ਉਹਨਾਂ ਨੇ ਤਾਂ ਮੇਰਾ ਖਿਆਲ ਡਡੌਤ ਕੱਢ ਦਿੱਤੀਆਂ ਸੀ ਕੇਂਦਰ ਸਰਕਾਰ ਕੋਲੇ, ਤੇ ਤੁਸੀਂ ਲਿਜਾ ਕੇ ਉਹਨਾਂ ਦੇ ਹਾਰ ਪਾਏ।
ਹੂੰ
ਇਹਦਾ ਮਾਮਲਾ ਹੋਰ ਹੈ, ਇੱਕ ਕਿਸਮ ਦਾ ਉਸ ਵੇਲੇ ਦੀਆਂ ਕੁਝ ਜ਼ਿਆਦਤੀਆਂ ਕਥਿਤ ਰੂਪ ਦੇ ਵਿੱਚ ਉਹਦੇ ਨਾਲ ਜੁੜਿਆ ਹੋਇਆ ਹੈ, ਤੇ ਉਹ ਤਾਂ ਜਬਰ ਜਨਾਹ ਦਾ ਮਾਮਲਾ ਸੀ, ਉਹਦੀ ਬੱਚੀ ਦੇ ਕਤਲ ਦਾ ਮਾਮਲਾ ਸੀ, ਉਹਨਾਂ ਨੂੰ ਤੁਸੀਂ ਮਾਫ ਕਰਤਾ।
ਹੂੰ ਜੀ ਹੂੰ
ਤੇ ਕਹਿੰਦੇ ਜਿਹੜਾ ਬੰਦਾ ਆ ਨਵੇਂ ਕਾਨੂੰਨ 'ਚ ਤਾਂ ਪਾਸ ਹੀ ਕਰਤਾ ਕਿ ਦੂਜਾ ਕੁਝ ਕਰ ਹੀ ਨਹੀਂ ਸਕਦਾ, ਜੇ ਕਿਸੇ ਨੇ ਮਾਫੀ ਲੈਣੀ ਹੈ ਆਪ ਅਪੀਲ ਕਰੇ।
ਜੀ ਜੀ।
ਸੋ ਰਾਜੋਆਣਾ ਵਾਲਾ ਮਾਮਲਾ ਜਿਹੜਾ ਹੈਗਾ ਗੰਭੀਰਤਾ ਵਾਲਾ ਹੈ। ਇੱਕ ਜਨਵਰੀ ਜਦੋਂ ਨਵਾਂ ਸਾਲ ਚੜ੍ਹਨਾ ਹੈ, ਹੁਣ ਤਾਂ ਜਥੇਦਾਰ ਸਾਹਿਬ ਵੀ ਨਹੀਂ ਜਾ ਸਕਣਗੇ, ਉਦੋਂ ਕੀ ਹੁੰਦਾ ਕੀ ਨਹੀਂ ਹੁੰਦਾ, ਗੰਭੀਰਤਾ ਵਾਲਾ ਮਾਮਲਾ ਹੈ।
ਜੀ,
ਇਹਨਾਂ ਨੂੰ ਕੋਈ ਟਾਈਮ ਮਿਲਦਾ ਨਹੀਂ ਮਿਲਦਾ ਪਤਾ ਨਹੀਂ।
ਜੀ। ਤੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਮੁੱਦਾ ਤੇ ਇੱਕ ਖਾਸ ਤੌਰ ਦੇ ਉੱਤੇ ਗੈਂਗਸਟਰਾਂ ਦਾ ਮੁੱਦਾ, ਲਾਰੈਂਸ ਬਿਸ਼ਨੋਈ ਵਾਲਾ ਮੁੱਦਾ, ਉਹ ਹਾਈ ਕੋਰਟ ਦੇ ਵਿੱਚ ਪਹੁੰਚਿਆ ਹੋਇਆ, ਪੂਰਾ ਭਖਿਆ ਹੋਇਆ। ਵੱਖ-ਵੱਖ ਲੀਡਰ ਵੀ ਉਹਦੇ ਉੱਤੇ ਆਪਣੇ ਬਿਆਨ ਦਿੰਦੇ ਨੇ ਤੇ ਨਾਲ ਹੀ ਜੇਲ੍ਹਾਂ ਦੀ ਸੁਰੱਖਿਆ ਨੂੰ ਲੈ ਕੇ ਸਵਾਲ ਖੜੇ ਹੋਏ ਨੇ। ਤਰਤਾਲੀ ਹਜ਼ਾਰ ਤੋਂ ਵੱਧ ਕਾਲਾਂ ਹੋ ਜਾਂਦੀਆਂ ਨੇ ਫਿਰੋਜ਼ਪੁਰ ਦੀ ਕੇਂਦਰੀ ਜੇਲ੍ਹ ਦੇ ਵਿੱਚੋਂ, ਕਈ ਤਰ੍ਹਾਂ ਦੇ ਜਿਹੜੇ ਫੰਡ ਨੇ ਉਹ ਟਰਾਂਸਫਰ ਹੋ ਜਾਂਦੇ ਨੇ, ਮੁਲਾਜ਼ਮਾਂ ਦੇ ਉੱਤੇ, ਪੁਲਿਸ ਅਧਿਕਾਰੀਆਂ ਦੇ ਉੱਤੇ ਗਾਜ਼ ਡਿੱਗਦੀ ਨਜ਼ਰ ਆ ਰਹੀ ਹੈ। ਪਰ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਪਹੁੰਚਣ ਹੀ ਕਿਉਂ ਦਿੱਤਾ ਜਾਂਦਾ ਹੈ? ਵਿਰੋਧੀ ਇਹ ਸਵਾਲ ਖੜੇ ਕਰਦੇ ਨੇ ਕਿ ਸਰਕਾਰ ਇਹਨਾਂ ਮਾਮਲਿਆਂ ਨੂੰ ਆਪਣੇ ਪੱਧਰ ਦੇ ਉੱਤੇ ਕਿਉਂ ਨਹੀਂ ਨਜਿੱਠ ਸਕਦੀ?
ਦੇਖੋ, ਜਿਹੜਾ ਪਹਿਲਾਂ ਇਹ ਮਾਮਲਾ ਆਇਆ ਤੇਰਾਂ ਤੇ ਸਤਾਰਾਂ ਮਾਰਚ ਦਾ,
ਹੂੰ ਜੀ,
ਜਿਹੜੀਆਂ ਉਹਦੀਆਂ ਦੋ ਇੰਟਰਵਿਊਜ਼ ਹੁੰਦੀਆਂ ਨੇ, ਉਸ ਤੋਂ ਬਾਅਦ ਮਾਮਲਾ ਚਲਿਆ ਗਿਆ, ਇੱਕ ਸੈੱਟ ਬਣਾਤੀ ਇਹਨਾਂ ਨੇ।
ਹੂੰ
ਛੇ ਮਹੀਨੇ ਤੋਂ ਬਾਅਦ ਆ ਕੇ ਪਤਾ ਕੀ ਕਹਿੰਦੇ, ਇਹ ਨਾ ਸਾਡੀ ਅਦਾਲਤ 'ਚ ਨਹੀਂ ਹੋਇਆ, ਨਾ ਸਾਡੀ ਜੇਲ੍ਹ 'ਚ ਨਹੀਂ ਹੋਇਆ।
ਜੀ, ਹੂੰ
ਜੇ ਆਹ ਕੁਛ ਕਹਿਣਾ ਸੀ, ਆਹ ਤਾਂ ਘੰਟੇ ਦਾ ਕੰਮ ਹੈ। ਇਹਦੇ ਤੇ ਫਿਰ ਹਾਈ ਕੋਰਟ ਹੋ ਗਈ ਸਖਤ ਗੈਂਗਸਟਰਾਂ ਵਾਲੇ ਮਾਮਲੇ 'ਚ ਵੀ, ਇਹਦੇ ਵਿੱਚ ਵੀ।
ਹੂੰ ਜੀ।
ਹੁਣ ਤਰਤਾਲੀ ਤਰਤਾਲੀ ਹਜ਼ਾਰ ਕਾਲਾਂ ਹੋ ਜਾਣ, ਇਹ ਬਹੁਤ ਵੱਡੀ ਇੱਕ ਗੱਲ ਹੈ।
ਹੂੰ
ਕੁਝ ਬੰਦੇ ਸਸਪੈਂਡ ਵੀ ਹੋ ਗਏ ਇਹਦੇ 'ਚ, ਇੱਕ ਏਆਈਜੀ ਸਮੇਤ ਲਖਵੀਰ ਸਿੰਘ ਏਆਈਜੀ ਤੇ ਉਹ ਤੋਂ ਹੇਠਲਾ ਸਟਾਫ।
ਜੀ, ਹੂੰ
ਇੱਕ ਪ੍ਰਬੋਧ ਕੁਮਾਰ ਹੋਰਾਂ ਦੀ ਅਗਵਾਈ ਦੇ ਵਿੱਚ ਇੱਕ ਨਵੀਂ ਟੀਮ ਬਣ ਗਈ ਹੈ ਜਿਹੜੇ ਦੋ ਮਹੀਨਿਆਂ 'ਚ ਪੜਤਾਲ ਕਰਕੇ ਦੱਸਣਗੇ।
ਹੂੰ
ਤੀਜਾ,
ਜੀ,
ਨਸ਼ਿਆਂ ਦੇ ਮਾਮਲੇ ਵਿੱਚ ਉਹ ਕਹਿੰਦੇ ਵੀ ਤੁਸੀਂ ਨਸ਼ਾ ਤੇ ਲਾਰੈਂਸ ਵਾਲਾ, ਲਾਰੈਂਸ ਦੇ ਮਾਮਲੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਦੋ ਮਹੀਨੇ ਚ ਆ ਕੇ ਰਿਪੋਰਟ ਦਿਓ, ਤੇ ਦੋ ਐਫ ਆਈ ਆਰ ਨਵੀਆਂ ਦਰਜ ਕਰਾ ਦਿੱਤੀਆਂ।
ਹੂੰ ਜੀ, ਜੀ।
ਸੋ ਇਹ ਮਾਮਲਾ ਬਹੁਤ ਗੰਭੀਰਤਾ ਵਾਲਾ ਹੈ ਤੇ ਹੁਣ ਬਲਕੌਰ ਸਿੰਘ ਉਹਦੇ ਪਿਤਾ ਵੀ ਕਹਿੰਦੇ ਆ ਕਿ ਮੈਂ ਅਦਾਲਤ ਤੇ ਮਾਣ ਹੈ, ਪਰ ਜਿਹੜੇ ਪਾਸੇ ਨੂੰ ਇਹ ਬਦਲਾਅ ਵਾਲੀ ਸਰਕਾਰ ਚੱਲੀ ਇਹ ਤਾਂ ਕੁਝ ਵੀ ਗੱਲ ਨਹੀਂ।
ਜੀ,
ਜੇ ਹੁਣ ਪ੍ਰਬੋਧ ਕੁਮਾਰ ਹੋਰੀ ਜਾ ਪਹੁੰਚੇ ਉਹਦੇ ਕੋਲੇ, ਇਹਨਾਂ ਨੇ ਉਲਟ ਫੈਸਲਾ ਲੈ ਆਂਦਾ ਤੇ ਫਿਰ ਪਹਿਲੀ ਸਿੱਟ ਵਾਲੇ ਦਾ ਕੀ ਬਣੂਗਾ?
ਹੂੰ ਜੀ।
ਸੋ ਗੰਭੀਰ ਮਾਮਲੇ ਹੈ ਇਹ। ਇੰਟਰਵਿਊ ਜੇਲ੍ਹ ਦੇ ਵਿੱਚ ਹੋ ਜਾਣਾ ਤੇ ਜਿਹੜਾ ਹਾਈ ਕੋਰਟ ਨੇ ਸਵਾਲ ਕੀਤਾ ਹੈ ਕਿ ਤੁਸੀਂ ਜਾਣਬੁੱਝ ਕੇ ਇਹਨਾਂ ਨੂੰ ਹੀਰੋ ਬਣਾਉਂਦੇ ਹੋ, ਤੇ ਜੇ ਜੇਲ੍ਹਾਂ ਦੇ ਵਿੱਚੋਂ ਇੱਕ ਕਰੋੜ ਪੈਂਤੀ ਲੱਖ ਦਾ ਟਰਾਂਸਫਰ ਹੋ ਜੇ ਪੈਸਾ ਕਿਸੇ ਗੈਂਗਸਟਰ ਦਾ ਉਹਦੀ ਧਰਮ ਪਤਨੀ ਦੇ ਨਾਂ ਤੇ, ਤੇ ਕੀ ਕਹੋਗੇ ਤੁਸੀਂ?
ਹੂੰ ਹੂੰ ਹੂੰ
ਕੌਣ ਜਵਾਬ ਦੇਊ?
ਹੂੰ
ਮੁੱਖ ਮੰਤਰੀ ਸਾਹਿਬ, ਦੂਜਿਆਂ ਤੇ ਸਵਾਲ ਕਰਨੇ ਬਹੁਤ ਸੌਖੇ ਐ, ਹੁਣ ਤੁਸੀਂ ਤੁਹਾਡਾ ਕੰਮ ਜਵਾਬ ਦੇਣਾ ਹੈ ਤੇ ਜਵਾਬ ਉਹਨਾਂ ਨੂੰ ਦਿਓ।
ਹੂੰ ਜੀ ਬਿਲਕੁਲ ਜੀ। ਕਈ ਹੋਰ ਵੀ ਮੁੱਦੇ ਨੇ ਜਿਹੜੇ ਪੰਜਾਬ ਦੇ ਗਰਮਾਏ ਹੋਏ ਨੇ ਵੱਖ-ਵੱਖ ਤਰ੍ਹਾਂ ਦੇ ਨਾਲ, ਉਹਨਾਂ ਦੇ ਉੱਤੇ ਵੀ ਚਰਚਾ ਛਿੜੀ ਹੋਈ ਹੈ। ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ, ਸ਼ੁਕਰੀਆ।
ਧੰਨਵਾਦ ਸਾਡੇ ਦਰਸ਼ਕਾਂ ਦਾ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਨੇ, ਸੁਣਦੇ ਨੇ, ਤੇ ਇਸ ਪ੍ਰੋਗਰਾਮ ਦੇ ਵਿੱਚ ਅਗਲੇ ਹਫਤੇ ਫਿਰ ਨਵੀਆਂ ਖਬਰਾਂ, ਤਾਜ਼ਾ ਮੁੱਦਿਆਂ ਦੇ ਉੱਤੇ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।